ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਅੱਜ ਪਵਿੱਤਰ ਸਥਾਨ ਤੇ, ਜਿਹੜਾ ਕਿ ਸਭ ਤੋਂ ਵੱਡਾ ਸਥਾਨ ਆਪਣੇ ਲਈ, ਉੱਥੇ ਆਸ਼ੀਰਵਾਦ ਲਿਆ ਏ ਤੇ ਇਹ ਆਸ਼ੀਰਵਾਦ ਲਿਆ ਹੈ ਵੀ ਸਾਰੇ ਸਾਡੇ Punjab ਦੇ, ਦੇਸ਼ ਦੇ ਲੋਕ ਸਾਡੇ ਹੱਸਦੇ ਵਸਦੇ ਰਹਿਣ, ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਰਹਿਣ, ਖੇੜੇ ਰਹਿਣ ਤੇ ਸਾਰਿਆਂ ਦੇ ਬੱਚੇ ਆਗਿਆਕਾਰੀ ਹੋਣ, ਤਰੱਕੀਆਂ ਕਰਨ। ਤੇ ਜਿਵੇਂ ਕਿ ਚੇਤ ਦਾ ਮਹੀਨਾ, ਨਵਾਂ ਸਾਲ, ਉਹਦੀ ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ, ਸਾਰਿਆਂ ਨੂੰ ਹੀ ਲੱਖ ਲੱਖ ਵਧਾਈ, ਲੱਖ ਲੱਖ ਮੁਬਾਰਕਬਾਦ। ਸਾਰਿਆਂ ਦੇ ਜਿੰਨੇ ਵੀ ਕਾਜ ਨੇ, ਜਿੰਨੇ ਵੀ ਕਾਰਜ ਨੇ, ਉਹ ਸਫਲ ਹੋਣ ਤੇ ਸਭ ਤੋਂ ਵੱਡੀ ਗੱਲ ਵੀ ਸਾਰੇ ਗੁਰੂ ਦੇ ਲੜ ਲੱਗਣ। ਇਹੀ ਮੇਰੇ ਵੱਲੋਂ ਅੱਜ ਗੁਰੂ ਮਹਾਰਾਜ ਦੇ ਮੂਹਰੇ ਖੜ੍ਹ ਕੇ ਇਹੀ ਅਰਦਾਸ ਕਰਕੇ ਆਏ ਹਾਂ। ਤੇ ਸਾਡੇ Punjab ਜਿਹੜਾ ਨਜ਼ਰ ਲੱਗੀ ਆ Punjab ਨੂੰ, ਉਹ ਵੀ ਤਕਲੀਫਾਂ ਦੂਰ ਹੋਣ।
ਬਿੱਟੂ ਜੀ, ਜੋ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜਾਂ ਸਿੰਘ ਸਾਹਿਬ ਜੀ ਨੂੰ ਪਿਛਲੇ ਦਿਨਾਂ ਦੇ ਵਿੱਚ ਹੀ ਸੇਵਾ ਮੁਕਤ ਕਰ ਦਿੱਤਾ ਗਿਆ, ਤਾਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਇੱਕੋ ਦਮ ਸੇਵਾ ਮੁਕਤ ਕਰ ਦਿੱਤਾ ਜਾਣਾ ਜਾਂ ਫਿਰ 2 ਤਰੀਕ ਨੂੰ ਜਿਹੜੀ ਸਜ਼ਾ ਸੁਣਾਈ ਗਈ ਸੀ ਕਿ ਸੁਖਬੀਰ ਬਾਦਲ ਉਹਨਾਂ ਨੂੰ, ਤਾਂ ਤਿੰਨੇ ਸਿੰਘ ਸਾਹਿਬਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਉਹਨਾਂ ਨੂੰ।
ਮੈਂ ਸਿਰਫ ਇੱਕ ਗੱਲ ਕਹੂੰਗਾ, ਕਿਉਂਕਿ ਚਾਹੇ ਕਿਸੇ ਨੂੰ ਕਿਸੇ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ, ਕਿਸੇ ਧਰਮ ਨਾਲ ਸੰਬੰਧਿਤ ਹੋਵੇ, ਜਿਹੜਾ ਵੀ ਕੋਈ ਪੰਜਾਬੀ ਆ, ਉਹ ਇਸ ਵੇਲੇ ਹਰ ਆਪਣੀ ਆਪਣੀ ਜਗ੍ਹਾ ਚਿੰਤਿਤ ਆ। ਇਹਨੂੰ ਕਿਸੇ ਵੀ, ਮੈਂ ਸਮਝਦਾ ਇਸ ਵੇਲੇ ਜਿਹੜੀਆਂ ਇਹ ਸਰਮੌਰ ਸਾਡੇ ਸਥਾਨ ਨੇ, ਇਹ ਸਾਰੇ ਗੁਰੂ ਨਾਨਕ ਨਾਮ ਲੇਵਾ ਲੋਕਾਂ ਦੇ ਲਈ ਇਹ ਬਹੁਤ ਪਵਿੱਤਰ ਸਥਾਨ ਨੇ। ਤੇ ਪ੍ਰਮਾਤਮਾ ਆ ਖੜ੍ਹੇ ਆ ਆਪਾਂ ਗੁਰੂ ਮਹਾਰਾਜ ਮੂਹਰੇ, ਇਹ ਸਾਰੀਆਂ ਚੀਜ਼ਾਂ ਜਲਦੀ ਤੋਂ ਜਲਦੀ ਠੀਕ ਹੋਣ। ਅੱਗੇ ਵੀ ਵਿਵਾਦ ਸਾਡੇ ਸੰਸਥਾਵਾਂ 'ਚ ਸਾਡੇ ਹੁੰਦੇ ਰਹੇ ਆ, ਪਰ ਇਸ ਵਾਰ ਜ਼ਿਆਦਾ ਥੋੜ੍ਹੇ ਜਿਹੇ ਲੰਬਾ ਪੈ ਗਿਆ ਟਾਈਮ। ਪਰ ਇਹੀ ਮੈਂ ਇੱਕ ਸਿੱਖ ਹੋਣ ਨਾਤੇ, ਇੱਕ ਪੰਜਾਬੀ ਹੋਣ ਨਾਤੇ ਇਹੀ ਆ ਵੀ ਇਹ ਸਾਰੇ ਜਿਹੜੇ ਵਿਵਾਦ ਨੇ, ਇਹ ਪਰਮਾਤਮਾ ਕਰੇ ਸਭ ਨੂੰ ਸਰਬੱਤ ਬਖਸ਼ੇ ਤੇ ਚੰਗੇ ਹੋ ਕੇ, ਨੇੜੇ ਹੋ ਕੇ ਜਿਹੜੇ ਲੋਕ ਨੇ ਗੱਲ ਨੂੰ ਨੇੜੇ ਲਾਉਣ, ਗੱਲ ਨੂੰ ਵਧਾਉਣ ਨਾ, ਕਿਉਂਕਿ ਬੜਾ ਨੁਕਸਾਨ ਆਪਣਾ ਹੋ ਰਿਹਾ। ਬਹੁਤ ਕਨਵਰਜਨ ਆ ਜਿਹੜੀ ਬਹੁਤ ਧਰਮਾਂ ਦੇ ਵਿੱਚ ਪੰਜਾਬੀਆਂ ਦੀ ਹੁੰਦੀ ਜਾ ਰਹੀ ਹੈ। ਤੇ ਜੇ ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ, ਆਪਣੇ ਧਰਮ ਨੂੰ ਨਾ ਸਾਂਭਿਆ, ਤਾਂ ਜਿਹੜੀ ਰੇਸ਼ੋ ਆ ਕਨਵਰਜਨ ਦੀ, ਉਹ ਕਿਤੇ ਹੋਰ ਅੱਗੇ ਨਾ ਵਧੇ। ਇਹ ਵੱਡੀ ਇੱਕ ਬਹੁਤ ਵੱਡੀ ਜਿਹੜੀ ਸਾਡੇ ਉੱਤੇ, ਬਾਕੀ ਚੀਜ਼ਾਂ ਤਾਂ ਹੈ ਹੀ ਹੈ, ਪਰ ਸਭ ਤੋਂ ਵੱਡੀ ਮੇਰੀ ਗੱਲ ਹੋ ਰਹੀ ਸੀ ਮਿਨੋਰਟੀ ਮਿਨਿਸਟਰ ਨਾਲ, ਤੇ ਇਹ Punjab ਦੇ ਵਿੱਚ ਸਭ ਤੋਂ ਵੱਡੀ ਇਸ ਵੇਲੇ ਸਿੱਖਾਂ ਲਈ, ਪੰਜਾਬੀਆਂ ਲਈ ਜਿਹੜੀ ਉਹ ਖਤਰੇ ਦੀ ਘੰਟੀ ਹੈ।
ਪਰ ਉਹ ਜੋ ਅਕਾਲੀ ਦਲ ਦਾ ਰੋਲ ਕੀ ਸਮਝਦੇ ਹੋ ਇਹ ਸਾਰੇ ਮਾਮਲੇ ਦੇ ਵਿੱਚ? Sukhbir Singh Badal ਉਹਨਾਂ ਨੂੰ ਸਜ਼ਾ ਸੁਣਾਈ ਜਾਣੀ, ਲੇਕਿਨ ਉਸ ਤੋਂ ਬਾਅਦ ਇੱਕੋ ਦਮ ਇੰਨੇ ਵੱਡੇ ਫੈਸਲੇ ਲੈ ਲਿੱਤੇ ਜਾਣੇ, ਕਿਉਂਕਿ ਪ੍ਰਧਾਨ ਜੋ ਨੇ ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀਗਾ, ਲੇਕਿਨ ਜਥੇਦਾਰਾਂ ਨੂੰ ਇੱਦਾਂ ਲਾਹ ਦੇਣਾ ਕਿੰਨੀ ਕੁ ਮਾੜੀ ਗੱਲ ਹੈ?
ਮੈਂ ਤਾਂ ਇੰਨਾ ਹੀ ਕਹੂੰਗਾ, ਕਿਉਂਕਿ ਧਰਮ ਦੇ ਵਿੱਚ ਧਰਮ ਦੇ ਸਥਾਨ ਬਹੁਤ ਉੱਚੇ ਆ। ਮੈਂ ਤਾਂ ਸਿਰਫ ਗੁਰੂ ਤੋਂ ਉੱਤੇ ਕੋਈ ਨਹੀਂ, ਸਾਰੇ ਹੀ ਇਕੱਠੇ ਹੋ ਕੇ ਇਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਇਕੱਠੇ ਹੋ ਜਾਣ, ਸਭ ਆਪਣੀਆਂ ਗੱਲਾਂ ਛੱਡ ਕੇ ਉਹ ਬਾਅਦ 'ਚ ਸਾਰਾ ਕੁਝ ਕੀਤਾ ਜਾਂਦਾ ਹੁੰਦਾ। ਸਾਰੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਬਹਿਣਾ ਤਾਂ ਚਾਹੀਦਾ। ਆਪਾਂ ਕਿਹੜਾ ਕੋਈ ਦੁਸ਼ਮਣ ਦੇਸ਼ ਆ ਵੀ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਗੱਲ ਹੋਈ ਆ। ਕੁਝ ਬੰਦਿਆਂ ਨੂੰ ਜਿਹੜੇ ਬਹੁਤ ਵੱਡੇ ਵਿਦਵਾਨ ਨੇ, ਉਹਨਾਂ ਨੂੰ ਨਾ ਸਿਰਫ ਸਲਾਹਾਂ ਦੇਣ ਲਈ, ਨਾ ਟੈਲੀਵਿਜ਼ਨਾਂ ਤੇ ਜਾਂ ਅਖਬਾਰਾਂ ਤੇ ਨਹੀਂ ਜਾਂ ਸੋਸ਼ਲ ਮੀਡੀਆ ਤੇ ਨਹੀਂ, ਉਹਨਾਂ ਨੂੰ ਇਕੱਠੇ ਕਰਨ ਦਾ। ਭੁੱਲ ਜੋ ਨਿੱਜੀ ਗੁੱਸੇ ਕੀ ਨੇ, ਕੀ ਕਿਸੇ ਦੇ ਨਾਲ ਤੁਹਾਡੀ ਨਫ਼ਰਤ ਆ, ਪਰ ਜਿਨ੍ਹਾਂ ਨੂੰ Punjab, ਪੰਜਾਬੀ ਜਿਨ੍ਹਾਂ ਨੂੰ ਵਿਦਵਾਨ ਸਮਝਦੇ ਆ ਲੋਕ, ਵਾਕਈ ਸਾਡੇ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਦਾ ਹੋਰ ਕਦ ਕਦ ਸਾਨੂੰ ਲੋੜ ਜਿਹੜੀ, ਮੈਂ ਇਹ ਨਹੀਂ ਸਮਝਦਾ ਲੋਕ ਉਹਨਾਂ ਨੂੰ ਸਮਰਪਿਤ ਆ, ਤੇ ਫਿਰ ਉਹਨਾਂ ਦੀ ਸਮਾਜ 'ਚ ਲੋੜ ਅੱਜ ਆ, ਉਹਨਾਂ ਨੂੰ ਉੱਠਣਾ ਚਾਹੀਦਾ, ਉਹਨਾਂ ਨੂੰ ਉੱਠ ਕੇ ਇਹ ਗੱਲ ਨੂੰ ਨੇੜੇ ਲਾਉਣਾ ਚਾਹੀਦਾ, ਇਸ ਗੱਲ ਨੂੰ ਨਿਬੇੜਨਾ ਚਾਹੀਦਾ। ਸਾਡੇ ਕੋਈ ਕਮੀ ਨਹੀਂ ਗੀ ਸੰਤ ਮਹਾਂਪੁਰਸ਼ਾਂ ਦੀ, ਤੇ ਸੰਤ ਮਹਾਂਪੁਰਸ਼ ਇਸ ਗੱਲ ਦੇ ਵਿੱਚ ਜ਼ਰੂਰ ਪੈਣ। ਇਹ ਨਹੀਂ ਵੀ ਸੋਚਣ ਵੀ ਜੇ ਸਾਡੇ ਤੇ ਕੋਈ ਛਿੱਟਾ ਪੈ ਜਾਏਗਾ ਅਸੀਂ ਕੀ ਲੈਣਾ, ਪਰ ਉਹ ਸਥਿਤੀ ਨਹੀਂ ਗੀ। ਮੈਂ ਤੁਹਾਨੂੰ ਬਾਰ-ਬਾਰ ਜਿਹੜੀ ਮੇਰੀ ਕੋਈ ਬਾਦਲ ਸਾਹਿਬ ਨਾਲ ਜਾਂ ਦੂਜਾ ਗਰੁੱਪ ਜਾਂ ਤੀਜਾ ਗਰੁੱਪ, ਮੇਰੀ ਗੱਲ ਇਹ ਨਹੀਂ ਗੀ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ।
ਪਰ ਅਕਾਲੀ ਦਲ ਦੇ ਪ੍ਰਧਾਨ ਨੂੰ ਬਚਾਉਣ ਦੇ ਲਈ ਤਖਤਾਂ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ, ਤਖਤਾਂ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਸਾਰੇ ਮੁੱਦੇ?
ਬਸ ਹੁਣ ਮੈਂ ਇਦੋਂ ਵੱਧ ਮੈਂ ਇਦੋਂ ਵੱਧ ਕੁਝ ਨਹੀਂ ਕਹਿ ਸਕਦਾ। ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹੀ ਆ ਵੀ ਜੇ ਮੈਂ ਵੀ ਕੋਈ ਫਿਰ ਗੱਲ ਕੀ ਹੋਈ, ਗੱਲ ਨੂੰ ਇਸ ਵੇਲੇ ਨੇੜੇ ਜੋੜਨ ਦੀ ਲੋੜ ਆ, ਕਿਸੇ ਦੇ ਉਲਟ ਕਿਸੇ ਦੇ ਹੱਕ 'ਚ ਬੋਲਣ ਦੀ, ਧੜੇਬੰਦੀ ਤੋਂ ਉਲਟ ਸਭ ਨੂੰ ਨੇੜੇ ਲਾਉਣ ਦੀ ਗੱਲ ਕੋਸ਼ਿਸ਼ ਕਰਨੀ ਚਾਹੀਦੀ ਆ। ਤੇ ਮੇਰੇ ਤੋਂ ਬਹੁਤ ਸਿਆਣੇ ਆ, ਮੈਂ ਕੋਈ ਇਹ ਗੱਲਾਂ ਦੇ ਵਿੱਚ ਕੋਈ ਬਹੁਤ ਸਿਆਣਾ ਨਹੀਂਗਾ, ਪਰ ਬਹੁਤ ਆਪਣੇ ਕਮੀ ਆ। ਪਰਿਵਾਰਾਂ ਦੇ ਵਿੱਚ ਵੱਡੇ ਹੀ ਨਿਬੇੜਦੇ ਹੁੰਦੇ ਆ ਜਦੋਂ ਕੋਈ ਫਰਕ ਪੈ ਜੇ ਆਪਸ ਵਿੱਚ ਪਰਿਵਾਰਾਂ 'ਚ। ਜੇ ਹੁਣ ਇਹ ਪਰਿਵਾਰ 'ਚ ਫਰਕ ਪਿਆ ਤੇ ਆਖਿਰ ਇਕੱਠੇ ਵੀ ਕਰਨਾ ਕਿ ਨਹੀਂ ਕਰਨਾ ਕਿਸੇ ਨੇ? ਕਿਰਪਾਨਾਂ ਕੱਢ ਲੀਆਂ ਹੁਣ ਬਥੇਰੀਆਂ, ਕਿਰਪਾਨਾਂ ਨੂੰ ਹੁਣ ਅੰਦਰ ਪਾਓ।
ਪਰ
ਵਿਕਰਮ ਮਜੀਠੀਏ ਵੱਲੋਂ Sukhbir Singh Badal ਦੇ ਫੈਸਲੇ ਦੀ ਨਿੰਦਾ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਸ ਇਸ ਗੱਲ ਤੇ ਹੋਰ ਆ, ਤੁਸੀਂ ਹੋਰ Bhagwantmann ਸਰਕਾਰ ਬਾਰੇ ਹੋਰ ਬਾਰੇ ਗੱਲਾਂ ਕਰੋ।
ਹਾਂਜੀ।
ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ ਆ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਹੀ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ। ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ 5-7 ਹਜ਼ਾਰ ਕਰੋੜ ਰੁਪਈਆ ਉਹ ਸਾਡੇ Punjab 'ਚ ਆਊਗਾ। 5-7 ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਇਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ। ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ। ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ, ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਗਏ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣਾ। ਲੋਕਾਂ ਗੱਲ
ਸੁਨੀਲ ਜਾਖੜ ਨੂੰ ਦੁਬਾਰਾ ਪ੍ਰਧਾਨ ਬਣਾਉਣ ਦੀ ਚਰਚਾਵਾਂ ਚੱਲ ਰਹੀ ਹੈ, ਕਿਵੇਂ ਦੇਖਦੇ ਸਰ?
ਪ੍ਰਧਾਨ ਹੈਗੇ ਆ ਜੀ ਉਹ।
ਕਾਂਗਰਸ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ।
ਚਲੋ ਆਪਾਂ ਕੀ ਲੈਣਾ, ਕਾਂਗਰਸ ਤਾਂ ਇਹੀ ਕੰਮ ਚੱਲਣਾ ਏ।
ਬਘੇਲ ਦੇ ਵਿੱਚ ਜਿਹੜੇ ਭੂਪੇਸ਼ ਬਘੇਲ ਦੀ ਉਹਨਾਂ ਦੇ ਈਡੀ ਦੀ ਰੇਡ ਪਈ
ਤੁਸੀਂ BJP ਦੀ ਤਿਆਰੀ ਕਰੋ, BJP 27 ਚ ਆ ਰਹੀ ਆ।
ਜੀ।
ਇੱਕ ਗੱਲ ਸੁਣ ਲਓ, ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਨ੍ਹਾਂ ਨੇ ਡਬਲ ਇੰਜਣ ਦੀ ਸਰਕਾਰ 27 ਚ ਸਾਰਾ ਕੁਝ, ਕਿਸਾਨਾਂ ਦੇ ਕਰਜ਼ੇ ਵੀ ਮਾਫ ਕਰਾਂਗੇ, ਕਿਸਾਨਾਂ ਨੂੰ ਹੋਰ ਸਭ ਕੁਝ ਵੀ ਕਰਾਂਗੇ।
ਜੀ,
ਜੇ 1 ਲੱਖ ਕਰੋੜ ਰੁਪਈਆ ਬਿਹਾਰ 'ਚ ਮਿਲ ਸਕਦਾ, ਕਰਨਾਟਕਾ 'ਚ ਮਿਲ ਸਕਦਾ ਜਾਂ ਹੋਰ ਕਿਤੇ ਮਿਲ ਸਕਦਾ, ਤੇ ਸਾਡੀ ਕਿਉਂ ਨਹੀਂ ਮਿਲ ਸਕਦਾ? ਇਸ ਕਰਕੇ BJP, ਕੋਈ ਵੀ BJP ਕਸਰ ਨਹੀਂ ਰਹੂਗੀ, ਕਮੀ ਨਹੀਂ ਰਹੂਗੀ। 27 ਦੇ ਵਿੱਚ ਡਬਲ ਇੰਜਨ ਦੀ ਸਰਕਾਰ ਆ ਜਿਹੜੀ ਉਰੇ ਆਏਗੀ, ਤੇ ਸਾਡਾ ਸੂਬਾ ਵੀ ਯੂਪੀ ਵਾਂਗੂ, ਰਾਜਸਥਾਨ ਵਾਂਗੂ, ਹਰਿਆਣੇ ਵਾਂਗੂ, ਉੜੀਸਾ ਵਾਂਗੂ, ਮੱਧਿਆ ਪ੍ਰਦੇਸ਼ ਵਾਂਗੂ, ਮਹਾਰਾਸ਼ਟਰ ਵਾਂਗੂ ਸਾਡਾ ਸੂਬਾ ਵੀ ਉਹ ਦਿਨ ਦੁਬਾਰਾ ਆਉਣਗੇ ਵੀ ਰੰਗਲਾ Punjab ਬਣੇਗਾ। ਅੰਦਾਜ਼ਾ ਲਾਓ ਤੁਸੀਂ।
ਕੇਂਦਰ ਸਰਕਾਰ ਕੋ ਸੰਗਤਾਂ ਕਾਫੀ ਦੇਰ ਤੋਂ ਅਪੀਲ ਕਰਦੀ ਵੀ ਕਿ ਐਸਜੀਪੀਸੀ ਇਲੈਕਸ਼ਨ ਕਰਵਾਈ ਜਾਏ, ਕਾਫੀ ਵਿਦਰੋਹ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਮੁੱਦੇ ਨੂੰ?
ਉਹ ਐਸਜੀਪੀਸੀ ਤਾਂ ਅਲੱਗ ਇੱਕ ਬੋਰਡ ਆ, ਉਹਦੇ ਚੇਅਰਮੈਨ ਨੇ, ਉਹਨਾਂ ਨੇ ਫੈਸਲਾ ਕਰਨਾ ਹੈ।
ਜੀ। ਬਿੱਟੂ ਜੀ, ਲਾਸਟ ਸਵਾਲ ਹੈ ਕਿ ਕਿਵੇਂ ਵੇਖਦੇ ਹੋ ਕਿ ਸਿੰਘ ਸਾਹਿਬ ਜੀ ਨੂੰ ਇਦਾਂ ਲਾਹੁਣਾ ਕਿੰਨਾ ਕੁ ਜਾਇਜ਼ ਆ, ਕਿਉਂਕਿ ਕੌਮ ਦੇ ਜਥੇਦਾਰ ਨੇ, ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਲਾਹ ਦੇਣਾ, ਆਪਣੀ ਡਿਊਟੀ ਤੋਂ ਸੇਵਾ ਮੁਕਤ ਕਰ ਦੇਣਾ?
ਦੇਖੋ ਜੀ, ਮੈਂ ਇਸ 'ਚ ਕੁਝ ਨਹੀਂ ਕਹਿ ਸਕਦਾ। ਇਹ ਜਿਹੜੇ ਲਾਉਂਦੇ ਆ ਉਹੀ ਲਾਹੁੰਦੇ ਆ, ਉਹੀ ਲਾਹ ਕੇ ਫਿਰ ਲਾਉਂਦੇ ਆ। ਉਹ ਤਾਂ ਉਹਨਾਂ ਨੂੰ ਪਤਾ ਵੀ ਕੀ ਉਹਨਾਂ ਦੇ ਅਧਿਕਾਰ ਨੇ।
ਥੱਲੇ ਕਰ ਲਾ ਇਹਦੀ ਬਹੁਤ।
ਮੈਨੂੰ ਐਡਾ ਡੂੰਘਿਆਈ 'ਚ ਇਸ ਗੱਲ ਦਾ ਪਤਾ ਨਹੀਂਗਾ, ਪਰ ਲਾਉਣ ਵਾਲੇ ਵੀ ਉਹੀ ਨੇ, ਲਾਹੁਣ ਵਾਲੇ ਵੀ ਉਹੀ।
ਜੀ। ਕੌਣ?